ਸਾਡੇ ਮਾਂ-ਬਾਪ ਸਾਡੀਆਂ ਲੋੜਾਂ ਪੂਰੀਆਂ ਕਰ ਸਕਦੇ ਨੇ, ਪਰ ਜਿਹੜੇ ਸਾਡੇ ਸ਼ੌਂਕ ਨੇ ਉਹ ਸਾਨੂੰ ਆਪ ਪੂਰੇ ਕਰਨੇ ਚਾਹੀਦੇ ਨੇ। ਅਸੀਂ ਵੇਖਦੇ ਹਾਂ ਕਿ ਬਚਪਨ ਤੋਂ ਲੈ ਕੇ ਜਵਾਨੀ ਤੱਕ ਸਾਡੇ ਮਾਂ-ਬਾਪ ਜਿਹੜੇ ਨੇ ਉਹ ਹਰ ਤਰ੍ਹਾਂ ਦਾ ਫਰਜ਼ ਪੂਰਾ ਕਰਦੇ ਨੇ। ਬਚਪਨ ਦੇ ਵਿੱਚ ਸਾਡੀ ਪਰਵਰਿਸ਼, ਫਿਰ ਸਾਡੀ ਪੜ੍ਹਾਈ ਲਿਖਾਈ, ਫਿਰ ਜਵਾਨੀ ਦੇ ਵਿੱਚ ਅਸੀਂ ਕਾਲਜ ਜਾਂਦੇ ਹਾਂ, ਆਪਣਾ ਕਰੀਅਰ ਚੁਣਦੇ ਹਾਂ। ਹਰ ਜਗ੍ਹਾ ਦੇ ਉੱਤੇ ਜਿਹੜੇ ਸਾਡੇ ਮਾਂ-ਬਾਪ ਨੇ ਉਹ ਸਾਡਾ ਸਾਥ ਦਿੰਦੇ ਨੇ। ਉਹਨਾਂ ਦਾ ਇਹ ਸੁਪਨਾ ਹੁੰਦਾ ਆ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਜ਼ਰੂਰ ਬਣ ਜਾਈਏ। ਕਿ ਜਦੋਂ ਅਸੀਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਜਾਂਦੇ ਹਾਂ ਤਾਂ ਸਾਡੇ ਮਾਂ-ਬਾਪ ਤੋਂ ਵੱਧ ਖੁਸ਼ੀ ਸ਼ਾਇਦ ਹੀ ਕਿਸੇ ਹੋਰ ਨੂੰ ਹੁੰਦੀ ਹੋਵੇ। ਜਾਪਾਨ ਦੇ ਵਿੱਚ ਕਹਿੰਦੇ ਜਿਹੜੇ ਸਕੂਲ ਨੇ ਉਹਨਾਂ ਦੇ ਵਿੱਚ ਅਕਸਰ ਬੱਚਿਆਂ ਨੂੰ ਉਹਨਾਂ ਦੇ ਮਾਂ-ਬਾਪ ਦੀਆਂ ਮਜ਼ਦੂਰੀ ਕਰਦਿਆਂ, ਕੰਮ ਕਰਦਿਆਂ ਵੀਡੀਓਜ਼ ਦਿਖਾਈਆਂ ਜਾਂਦੀਆਂ ਨੇ। ਉਹਨਾਂ ਵੀਡੀਓ ਦੇ ਵਿੱਚ ਇਹ ਸਿਖਾਇਆ ਜਾਂਦਾ ਹੈ ਉਹਨਾਂ ਨੂੰ ਦਿਖਾ ਕੇ ਕਿ ਦੇਖੋ, ਤੁਹਾਡੀ ਪੜ੍ਹਾਈ ਦੇ ਲਈ, ਤੁਹਾਡੇ ਕਰੀਅਰ ਦੇ ਲਈ, ਤੁਹਾਡੀ ਅੱਛੀ ਜ਼ਿੰਦਗੀ ਦੇ ਲਈ ਤੁਹਾਡੇ ਮਾਂ-ਬਾਪ ਕਿੰਨੀ ਮਿਹਨਤ ਤੇ ਮੁਸ਼ੱਕਤ ਕਰਦੇ ਨੇ। ਸੋ ਬਚਪਨ ਦੇ ਵਿੱਚ ਜਦੋਂ ਇਹ ਗੱਲਾਂ ਬੱਚੇ ਦੇ ਦਿਮਾਗ 'ਚ ਬਹਿ ਜਾਂਦੀਆਂ ਨੇ ਤਾਂ ਉਹ ਆਟੋਮੈਟਿਕਲੀ ਇੱਕ ਚੰਗੀ ਜਿਹੜੀ ਲਾਈਨ ਹੈ ਉਹਦੇ ਵੱਲ ਚਲੇ ਜਾਂਦੇ ਨੇ। ਬੱਚੇ ਨੇ ਇੱਕ ਛੋਟੀ ਜਿਹੀ ਚੀਜ਼ ਲੈਣੀ ਹੁੰਦੀ ਆ ਤਾਂ ਮਾਂ-ਬਾਪ ਸਾਰਾ ਜ਼ੋਰ ਲਾ ਦਿੰਦੇ ਨੇ ਕਿ ਚਾਹੇ ਕਿਸੇ ਤੋਂ ਪੈਸੇ ਉਧਾਰ ਫੜ ਕੇ ਲਿਆ ਕੇ ਦੇਣ, ਚਾਹੇ ਉਹ ਸੇਵਿੰਗ ਕਰਕੇ ਦੇਣ। ਉਹਨਾਂ ਦੀ ਖੁਆਇਸ਼ ਹੁੰਦੀ ਹੈ ਕਿ ਸਾਡਾ ਜਿਹੜਾ ਬੱਚਾ ਆ ਕਿਸੇ ਜ਼ਰੂਰਤ ਤੋਂ ਵਾਂਝਾ ਨਾ ਰਹਿ ਜਾਵੇ। ਪਰ ਜਦੋਂ ਬੱਚੇ ਵੱਡੇ ਹੋ ਜਾਂਦੇ ਨੇ ਤਾਂ ਮੈਨੂੰ ਲੱਗਦਾ ਹੈ ਕਿ ਉਹਨਾਂ ਨੂੰ ਵੀ ਇਹ ਚਾਹੀਦਾ ਆ ਕਿ ਉਹ ਮਾਂ-ਬਾਪ ਦੀਆਂ ਜਿਹੜੀਆਂ ਸਦਰਾਂ ਨੇ ਜਾਂ ਮਾਂ-ਬਾਪ ਦੀਆਂ ਜਿਹੜੀਆਂ ਉਮੀਦਾਂ ਨੇ ਉਹਨਾਂ ਦੇ ਉੱਤੇ ਪੂਰਾ ਉਤਰ ਸਕਣ। ਅੱਜ ਦੇ ਸਮੇਂ 'ਚ ਵੇਖ ਰਹੇ ਹਾਂ ਕਿ ਕਾਫੀ ਕੁਝ ਹੋ ਰਿਹਾ ਆ, ਮਾਂ-ਬਾਪ ਪੂਰੀ ਮਿਹਨਤ ਕਰਦੇ ਨੇ, ਕਈ ਵਾਰੀ ਬੱਚੇ ਜਿਹੜੇ ਨੇ ਪੈਸੇ ਦਾ ਜਾਂ ਉਹਨਾਂ ਦੀ ਖੁੱਲ੍ਹ ਦਾ ਜਿਹੜਾ ਆ ਉਹ ਥੋੜ੍ਹਾ ਜਿਹਾ ਆਪਾਂ ਕਹਿ ਸਕਦੇ ਹਾਂ ਕਿ ਫਾਇਦਾ ਉਠਾ ਲੈਂਦੇ ਨੇ। ਸੋ ਇਹ ਨਹੀਂ ਹੋਣਾ ਚਾਹੀਦਾ। ਬੱਚਿਆਂ ਨੂੰ ਹਰ ਵਾਰ ਥੋੜ੍ਹੇ ਥੋੜ੍ਹੇ ਸਮੇਂ ਦੇ ਬਾਅਦ ਸਾਨੂੰ ਸਮਝਾਉਣਾ ਚਾਹੀਦਾ। ਜੇਕਰ ਉਹ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਨਾ ਹੋਏ ਜਾਂ ਉਹਨਾਂ ਨੇ ਕੋਈ ਸਹੀ ਕਰੀਅਰ ਜਿਹੜਾ ਆ ਜਾਂ ਸਹੀ ਰਸਤਾ ਨਾ ਚੁਣਿਆ ਤਾਂ ਉਹਨਾਂ ਦਾ ਨੁਕਸਾਨ ਹੋ ਸਕਦਾ ਆ। ਸੋ ਮਾਂ-ਬਾਪ ਜਿਹੜੇ ਨੇ ਉਹ ਸਾਡੀਆਂ ਜ਼ਰੂਰਤਾਂ ਪੂਰੀਆਂ ਕਰ ਸਕਦੇ ਨੇ ਤੇ ਜਿਹੜੀਆਂ ਖੁਆਇਸ਼ਾਂ ਨੇ ਉਹ ਸਾਨੂੰ ਕਾਮਯਾਬ ਹੋ ਕੇ ਜ਼ਿੰਦਗੀ ਦੇ ਵਿੱਚ ਕੁਝ ਬਣ ਕੇ ਫਿਰ ਉਹ ਪੂਰੀਆਂ ਕਰਨੀਆਂ ਚਾਹੀਦੀਆਂ ਨੇ। ਮਾਂ-ਬਾਪ ਦੇ ਉੱਤੇ ਪ੍ਰੈਸ਼ਰ ਨਹੀਂ ਹੋਣਾ ਚਾਹੀਦਾ ਕਿ ਅਸੀਂ ਸਾਨੂੰ ਇੰਨੇ ਪੈਸੇ ਚਾਹੀਦੇ ਨੇ, ਅਸੀਂ ਘੁੰਮਣਾ ਹੈ, ਅਸੀਂ ਫਿਰਨਾ ਹੈ, ਚੰਗੇ ਬ੍ਰਾਂਡਡ ਕੱਪੜੇ ਪਾਉਣੇ ਨੇ ਜਾਂ ਹੋਰ ਜਿਹੜੀਆਂ ਅਸੀਂ ਸ਼ੌਂਕ ਪਾਲਦੇ ਹਾਂ। ਉਹ ਸ਼ੌਂਕ ਮੈਨੂੰ ਲੱਗਦਾ ਕਿ ਜਦੋਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਬਣ ਜਾਂਦੇ ਹਾਂ ਤਾਂ ਉਹ ਬਹੁਤ ਸੌਖੇ ਹੋ ਜਾਂਦੇ ਨੇ ਸਾਡੇ ਵਾਸਤੇ, ਤੇ ਉਹਦੇ ਨਾਲ ਨਾਲ ਫਿਰ ਅਸੀਂ ਆਪਣੇ ਮਾਂ-ਬਾਪ ਦੇ ਸ਼ੌਂਕ ਵੀ ਪੂਰੇ ਕਰ ਸਕਦੇ ਹਾਂ। ਸੋ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ ਲਈ ਬੱਚਿਆਂ ਨੂੰ ਇਹ ਚਾਹੀਦਾ ਹੈ ਕਿ ਉਹ ਉਦੋਂ ਤੱਕ ਮਾਂ-ਬਾਪ ਵੱਲ ਦੇਖਣ ਜਦੋਂ ਤੱਕ ਉਹਨਾਂ ਦੇ ਹੱਥ ਦੇ ਵਿੱਚ ਕੁਝ ਨਹੀਂ ਆ ਜਾਂਦਾਗਾ, ਜਾਂ ਉਹ ਆਪਣੇ ਕਿਸੇ ਕਰੀਅਰ ਦੇ ਵਿੱਚ ਜਾਂ ਆਪਣੀ ਜ਼ਿੰਦਗੀ ਦੇ ਵਿੱਚ ਕਿਤੇ ਨੌਕਰੀ ਤੇ, ਕਿਸੇ ਕਾਰੋਬਾਰ ਤੇ ਨਹੀਂ ਲੱਗ ਜਾਂਦੇ, ਉਦੋਂ ਤੱਕ ਮਾਂ-ਬਾਪ ਉਹਨਾਂ ਦੀ ਜਿਹੜੀ ਹੈ ਜ਼ਰੂਰਤਾਂ ਨੂੰ ਪੂਰਾ ਕਰ ਸਕਦੇ ਨੇ। ਪਰ ਉਸ ਤੋਂ ਮਗਰੋਂ ਮੈਨੂੰ ਲੱਗਦਾ ਕਿ ਉਹਨਾਂ ਨੂੰ ਆਪਣਾ ਜਿਹੜਾ ਖਿਆਲ ਹੈ ਉਹ ਆਪ ਰੱਖਣਾ ਚਾਹੀਦਾ ਹੈ।